ਜੁੜਿਓ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ।
ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਇਆ ਹੋਇਆ, ਜਿਸ ਕਾਰਨ ਉੱਥੇ ਰਹਿ ਰਹੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਅਤੇ ਉਹਨਾਂ ਦਾ ਜਲ ਜੀਵਨ ਵੀ ਕਾਫੀ ਪ੍ਰਭਾਵਿਤ ਹੋਇਆ। ਉਹਨਾਂ ਤੱਕ ਹਰ ਇੱਕ ਚੀਜ਼ ਪਹੁੰਚਾਉਣ ਲਈ ਜਿੱਥੇ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਅਤੇ ਧਾਰਮਿਕ ਸੰਸਥਾਵਾਂ ਤੋਂ ਇਲਾਵਾ ਰਾਜਨੀਤਿਕ ਲੋਕ, ਨਾਲ ਦੀ ਨਾਲ ਪੰਜਾਬੀ ਗਾਇਕ ਵੀ ਉਹਨਾਂ ਤੱਕ ਰਾਸ਼ਨ ਪਹੁੰਚਾ ਰਹੇ ਨੇ, ਜਿਸ ਦੇ ਚੱਲਦਿਆਂ ਹੁਣ ਆਮ ਆਦਮੀ ਪਾਰਟੀ ਫਰੀਦਕੋਟ ਤੋਂ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਗੁਰਤੇਜ ਸਿੰਘ ਖੋਸਾ ਵੱਲੋਂ ਗੁਰੂ ਹਰਸਹਾਏ ਦੇ ਪਿੰਡਾਂ ਦੇ ਵਿੱਚ ਪੀਣ ਵਾਲੇ ਪਾਣੀ ਤੋਂ ਇਲਾਵਾ ਹੋਰ ਕਈ ਸਮਾਨ ਦੇ ਨਾਲ ਦੀ ਨਾਲ ਦਵਾਈਆਂ ਆਪਣੇ ਸਾਥੀਆਂ ਸਮੇਤ ਲਿਜਾਈਆਂ ਗਈਆਂ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਜ਼ਿਲ੍ਹਾ ਪ੍ਰਧਾਨ ਅਤੇ ਚੇਅਰਮੈਨ ਗੁਰਤੇਜ ਸਿੰਘ ਖੋਸਾ ਨੇ ਕਿਹਾ ਕਿ ਜਿਵੇਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹਨ ਤੇ ਲਗਾਤਾਰ ਉਹਨਾਂ ਦੀ ਮਦਦ ਲਈ ਸਰਕਾਰ ਵੀ ਖੜੀ ਹੈ ਤੇ ਉਹਨਾਂ ਵੱਲੋਂ ਆਪਣੇ ਪੱਧਰ ਤੇ ਉਪਰਾਲਾ ਕੀਤਾ ਗਿਆ ਹੈ। ਗੁਰੂ ਹਰਸਹਾਏ ਦੇ ਪਿੰਡਾਂ ਦੇ ਵਿੱਚ ਉਹਨਾਂ ਵੱਲੋਂ ਇਹ ਸਮਾਨ ਪਹੁੰਚਾਇਆ ਜਾ ਰਿਹਾ ਤੇ ਦਵਾਈਆਂ ਪਹੁੰਚਾਈਆਂ ਜਾ ਰਹੀਆਂ ਨੇ। ਤੁਸੀਂ ਵੀ ਸੁਣੋ ਉਹਨਾਂ ਦੀ ਜ਼ੁਬਾਨੀ ਕੀ ਕਹਿੰਦੇ ਨੇ ਅਤੇ ਨਾਲ ਉਹਨਾਂ ਪੰਜਾਬੀਆਂ ਨੂੰ ਕੀ ਕੀਤੀ ਹੈ ਅਪੀਲ।
ਆਪਾਂ ਸਭ ਨੂੰ ਪਤਾ, ਹੜ੍ਹ ਆਏ ਹੋਏ ਆ ਅੱਧੇ ਪੰਜਾਬ ਦੇ ਵਿੱਚ ਲਗਭਗ। ਲੋਕਾਂ ਦੀ ਤਰਾਸਦੀ ਹੈ, ਬੜਾ ਔਖਾ ਜਲ ਜੀਵਨ ਪ੍ਰਭਾਵਿਤ ਹੋਇਆ। ਉਹਦੇ ਮੱਦੇਨਜ਼ਰ ਅੱਜ ਅਸੀਂ ਫਰੀਦਕੋਟ ਜ਼ਿਲ੍ਹਾ ਟੀਮ ਵੱਲੋਂ ਸਾਰੇ ਜਿੰਨੇ ਵੀ ਸਾਡੇ ਅਹੁਦੇਦਾਰ ਸਾਹਿਬਾਨ ਆ, ਹੜ੍ਹ ਪੀੜਤਾਂ ਵਾਸਤੇ ਦਵਾਈਆਂ, ਹੋਰ ਖਾਣ ਪੀਣ ਵਾਲੀਆਂ ਵਸਤਾਂ, ਪਾਣੀ ਲੈ ਕੇ ਪਹੁੰਚ ਰਹੇ ਹਾਂ। ਦੋ ਚਾਰ ਪਿੰਡ ਕਵਰ ਕਰਕੇ ਆਵਾਂਗੇ। ਸੋ ਲੋਕਾਂ ਨੂੰ ਵੀ ਇਹੀ ਬੇਨਤੀ ਕਰਦਾ, ਅਪੀਲ ਕਰਦਾ ਕਿ ਤੁਸੀਂ ਵੱਧ ਚੜ੍ਹ ਕੇ ਇਸ ਸੇਵਾ ਦੇ ਵਿੱਚ ਹਿੱਸਾ ਪਾਓ, ਤਾਂ ਜੋ ਆਪਾਂ ਆਪਣੇ ਪੰਜਾਬੀਆਂ ਨੂੰ ਜੋ ਦੁਖੀ ਨੇ ਇਸ ਟਾਈਮ, ਜਿਨ੍ਹਾਂ ਦੇ ਜਲ ਜੀਵਨ ਘਰ-ਬਾਰ ਪ੍ਰਭਾਵਿਤ ਹੋਏ ਨੇ, ਉਹਨਾਂ ਦੀ ਮਦਦ ਹੋ ਸਕੇ। ਸੋ ਡਾਕਟਰ ਸਾਹਿਬ, ਸਾਡੇ ਪੱਤਰਕਾਰ ਸਾਹਿਬ ਵੀ ਆ, ਇਹਨਾਂ ਨੂੰ ਵੀ ਨਾਲ ਲੈ ਕੇ ਚੱਲੇ ਆ। ਦਵਾਈਆਂ, ਜੋ ਵੀ ਡੇਲੀ ਰੂਟੀਨ ਦੇ ਵਿੱਚ ਜੋ ਬੇਸਿਕ ਨੀਡਸ ਨੇ, ਉਹਦੇ ਪ੍ਰਤੀ ਜੋ ਵੀ ਸਮਾਨ ਲੋੜੀਂਦਾ ਸਮਾਨ ਹੁੰਦਾ, ਅੱਜ ਅਸੀਂ ਸਾਰਾ ਬੱਚਿਆਂ ਵਾਸਤੇ ਡਾਈਪਰਸ ਵਗੈਰਾ, ਹੋਰ ਜਿੰਨੀਆਂ ਵੀ ਲੋੜੀਂਦੀਆਂ ਚੀਜ਼ਾਂ ਅੱਜ ਲੈ ਕੇ ਪਹੁੰਚ ਰਹੇ ਹਾਂ। ਪੰਜ ਚਾਰ ਪਿੰਡ ਕਵਰ ਕਰਕੇ ਆਵਾਂਗੇ।
ਕਿਹੜੇ ਕਿਹੜੇ ਪਿੰਡਾਂ 'ਚ ਜਾ ਰਹੇ ਹੋ?
ਇਹ ਜੀ ਗੁਰੂ ਹਰਸਹਾਏ ਦੇ ਪਿੰਡ ਆ, ਜਾਂਦੇ ਹੋਏ ਉੱਥੇ ਪ੍ਰਧਾਨ ਜੀ ਨਾਲ ਗੱਲ ਹੋ ਗਈ ਆ, ਉਹ ਅੱਗੇ ਖੜੇ ਆ, ਉਹਨਾਂ ਨੇ ਮੈਪ ਵਗੈਰਾ ਬਣਾ ਰੱਖਿਆ ਕਿੱਧਰ ਕਿੱਧਰ ਜਾਣਾ। ਜਿਹੜੇ ਪਿੰਡਾਂ 'ਚ ਰਸਦਾਂ ਨਹੀਂ ਪਹੁੰਚੀਆਂ, ਉੱਥੇ ਜਾਣ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਉਹਨਾਂ ਨੂੰ ਵੀ ਥੋੜ੍ਹੀ ਸਹਾਇਤਾ ਮਿਲ ਸਕੇ।
ਕਿਸ ਤਰ੍ਹਾਂ ਦੇ ਹਾਲਾਤ ਨੇ ਉਧਰ ਪਿੰਡਾਂ ਦੇ?
ਹਾਲਾਤ ਦੇਖੋ ਜੀ, ਰਾਤ ਦੀ ਖਬਰ ਆ ਕਿ ਪਾਣੀ ਥੋੜ੍ਹਾ ਉਤਰ ਰਿਹਾ, ਬਾਰਿਸ਼ਾਂ ਵੀ ਘਟੀਆਂ ਅੱਗੇ ਨਾਲੋਂ ਥੋੜ੍ਹਾ। ਇਹ ਤਾਂ ਫਿਰ ਥੋੜ੍ਹੇ ਦਿਨ ਤਾਂ ਮੁਸੀਬਤ ਝੱਲਣੀ ਪੈਂਦੀ ਆ। ਉਸ ਤੋਂ ਬਾਅਦ ਵੱਧ ਚੜ੍ਹ ਕੇ ਮਦਦ ਕਰਾਂਗੇ, ਜਿਵੇਂ ਪਸ਼ੂਆਂ ਲਈ ਚਾਰਾ ਵਗੈਰਾ ਪਿੰਡਾਂ 'ਚੋਂ ਅਸੀਂ ਆਖ ਰੱਖਿਆ ਸਾਰਾ, ਪਾਣੀ ਉਤਰਨ ਸਾਰ ਉਹ ਵੀ ਮਦਦ ਲੈ ਕੇ ਜਾਵਾਂਗੇ। ਸਾਰੇ ਵਰਕਰ ਸਾਡੇ ਆਮ ਆਦਮੀ ਪਾਰਟੀ ਦੇ ਉਤਸ਼ਾਹਿਤ ਨੇ, ਕਿਉਂਕਿ ਵੇਖੋ ਸਾਡੀ ਸਰਕਾਰ ਆ, ਸਾਡਾ ਫਰਜ਼ ਵੀ ਬਣਦਾ ਉਹਨਾਂ ਦੀ ਮਦਦ ਕਰੀਏ। ਸੋ ਅਸੀਂ ਉਸੇ ਹੀ ਮਨਸ਼ਾ ਨਾਲ ਸਾਰੇ ਜਾ ਰਹੇ ਹਾਂ ਕਿ ਆਪਦਾ ਫਰਜ਼ ਨਿਭਾ ਰਹੇ ਹਾਂ।
ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ?
ਪੂਰੇ ਸਾਨੂੰ ਸਾਰੇ ਵਰਕਰਾਂ ਨੂੰ, ਸਾਰੇ ਸਾਡੇ ਮਿਨਿਸਟਰ ਸਾਹਿਬ, ਸਾਰੇ ਸਾਡੇ ਐਮਐਲਏ, ਅਲੱਗ-ਅਲੱਗ ਡਿਊਟੀਆਂ ਸਾਰਿਆਂ ਦੀਆਂ ਲੱਗੀਆਂ, ਸਾਰੇ ਹੀ ਜਾ ਰਹੇ ਨੇ। ਜਿੰਨਾ ਵੀ ਜਿੰਨਾ ਜਿਹੜਾ ਜਿੰਨੀ ਜੋਗਾ ਹੈਗਾ ਹੈ ਨਾ, ਉਸ ਹਿਸਾਬ ਨਾਲ ਸੇਵਾ ਕਰ ਰਹੇ ਹਾਂ ਅਸੀਂ। ਕੋਸ਼ਿਸ਼ ਆ ਕਿ ਲੋਕਾਂ ਨੂੰ ਮੁਸੀਬਤ ਚੋਂ ਕੱਢਿਆ ਜਾਵੇ ਛੇਤੀ, ਤਾਂ ਉਸ 'ਚ ਹੀ ਲੱਗੇ ਹੋਏ ਹਾਂ। ਅੱਗੇ ਤੋਂ ਫਸਲਾਂ ਜਾਂ ਪੈਲੀਆਂ ਬੀਜਣੀਆਂ, ਉਹਦੇ 'ਚ ਵੀ ਜਿੰਨਾ ਕੁ ਤਿਲ ਫੁੱਲ ਭੇਟਾ ਕਰ ਸਕਦੇ, ਸਾਰੇ ਲੱਗੇ ਹੋਏ।